ਆਹ ਦੇਖੋ ਜੀ, ਇੱਕ ਘੁਲਾੜਾ ਲੱਗਿਆ ਹੋਇਆ ਸੀਗਾ ਪਹਿਲਾਂ, ਬਹੁਤ ਪੁਰਾਣਾ ਹੈਗਾ, ਹੁਣ ਤਾਂ ਇਹ ਬੰਦ ਹੋਇਆ ਪਿਆ, ਪਰ ਇਹ ਕਿਸੇ ਸਮੇਂ ਚੱਲਦਾ ਹੋਣਾ। ਇਹ ਪਿੰਡ ਮਹਿਤੇਆਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਉਹ ਗੁਰਦੁਆਰਾ ਸਾਹਿਬ ਹੈ ਸਾਹਮਣੇ, ਤੇ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਲੱਗਿਆ ਹੋਇਆ ਇਹ। ਹੁਣ ਤਾਂ ਇਹ ਪਤਾ ਨਹੀਂ ਕਿੰਨੇ ਕੁ ਸਮੇਂ ਦਾ ਬੰਦ ਪਿਆ ਹੋਣਾ। ਆਹ ਦੇਖੋ,
ਉਹ ਇੱਧਰ ਦੀ ਵੀ ਦਿਖਾ ਦੇ ਮਾੜਾ ਜਿਹਾ।
ਆਹ ਉਰੇ ਡੱਗੀ ਬਣੀ ਹੋਈ ਸੀ ਰਸ ਵਾਸਤੇ। ਆਹ ਦੇਖੋ, ਇਹ ਹਜੇ ਵੀ ਆ ਵੀਲ ਵਗੈਰਾ ਇਹਦਾ ਘੁੰਮਦਾ ਹੈ। ਸੀਰੇ, ਇਹ ਤਾਂ ਬਹੁਤ ਪੁਰਾਣਾ ਹੋਣਾ ਹਨਾ?
ਇਹ ਪੁਰਾਣਾ ਹੈ, ਹੁਣ ਤਾਂ ਕਿਹੜਾ।
ਘੁਮਾਈ ਮਾੜਾ ਜਿਹਾ ਇਸ ਨੂੰ। ਆਹ ਰਸ ਨਿਕਲਣ ਵਾਸਤੇ ਪਤਨਾਲਾ ਲੱਗਿਆ ਹੋਇਆ ਨਾ।
ਪੁਲੀ ਗੰਨੇ ਦੀ ਲੈਂਦਾ ਉਹ।
ਅੱਛਾ,
ਵੱਡਾ।
ਉਹ ਖਿੱਚੀ ਤੁਰਿਆ ਜਾਂਦਾ।
ਸਹੀ ਗੱਲ ਹੈ ਨਾ।
ਇੱਕ ਪੁਲੀ
ਹਾਂ,
ਗੰਨੇ ਦੀ ਤੂੰ ਪੁਲੀ ਲੈਂਦਾ ਉਹ ਐਡਾ।
ਕਰਤਾਰ ਦੇ ਉਹਨਾਂ ਦੇ ਥੱਕ ਜਾਂਦੇ ਨੇ ਭੈਣ।
ਇਹ ਮੈਨੂੰ ਲੱਗਦਾ ਹੁਣ ਵੀ ਮਾੜਾ ਮੋਟਾ ਤੇ ਚੱਲਦਾ ਹੋਊ ਨਾ, ਦੇ ਡਿੱਗੇ ਪਏ ਨੇ ਗਿਆ ਸੱਕ ਜਾ।
ਇਹ ਤਾਂ ਯਾਰ ਆਹ ਆਹ ਖੜੇ ਨਾ।
ਹਾਂ, ਜੂਸ ਵਾਲਿਆਂ ਦਾ ਤਾਂ ਪਰ ਹਨਾ।
ਆਦਾ ਕਿਸੇ ਟਾਈਮ ਇੱਥੇ ਜਦੋਂ ਪੂੰਡੀ ਵਾਧੂ ਤੂੰ ਲਾਇਆ।
ਹੂੰ ਇਹਦੇ ਯਾਰ ਜੁਗਾੜ ਹੀ ਬਹੁਤ ਵੱਡਾ ਹੈ ਨਾ।
ਪੂੰਡੀ ਨਹੀਂ ਹੈਗੀ।
ਮੁੰਡੀ ਨਹੀਂ ਪਿੱਛੋਂ ਹਟੀ।
ਕਿਸੇ ਸਮੇਂ ਤਾਂ ਪੂਰੀ ਬਹਾਰ ਹੋਣੀ ਇਸ ਤੇ ਹਨਾ।
ਤੱਤਾ ਗੁੜ ਇੰਨਾ ਸਵਾਦ ਲੱਗਦਾ ਕਦੇ ਛੱਡ।
ਸਹੀ ਗੱਲ ਹੈ।
ਰੌਣਕ ਮੇਲਾ
ਤੱਤਾ ਗੁੜ।
ਨਹੀਂ, ਇਹੋ ਜਿਹਾ ਆਪਣੇ ਪਿੰਡਾਂ ਕਨੀ ਤਾਂ ਹੈ ਹੀ ਨਹੀਂ ਹਨਾ ਇੰਨਾ ਵੱਡਾ ਤਾਂ।
ਨਾ।
ਆਪਣੀ ਸੁਰਤ 'ਚ ਮੈਂ ਤਾਂ ਇਹ ਮੇਰੀ ਸੁਰਤ 'ਚ ਪਹਿਲੀ ਵਾਰੀ ਦੇਖਿਆ।
ਕੋਈ ਹੁੰਦਾ ਦੀ ਹੋਰ ਕਿਹੜਾ।
ਉਹ ਤਾਂ ਛੋਟਾ ਸੀ।
ਉਹ ਛੋਟਾ ਸੀ, ਆਹ ਵੱਡਾ ਭਲਾ।
ਉਹ ਵੀ ਮੈਂ ਥੋੜਾ ਜਿਹਾ ਦੇਖਿਆ ਹੈਗਾ ਮੇਰੀ ਸੁਰਤ 'ਚ ਤਾਂ, ਤੇ ਇਦੋਂ ਤਾਂ ਬਹੁਤ ਛੋਟਾ ਸੀ ਉਹ। ਇਹ ਤਾਂ ਕਿੱਡਾ ਵੱਡਾ ਜੁਗਾੜ ਹੈ।
ਮਾਂ ਵੀ ਵਿਚਾਰਾ ਉਹਦੀ
ਇਹਦੇ ਨਾਲ ਦਾ ਤਾਂ ਮੈਨੂੰ ਲੱਗਦਾ ਕਿਤੇ ਨਹੀਂ ਹੋਣਾ।
ਜਿਹੜਾ ਗੁਰਦੁਆਰਾ ਦਾ ਸੀਗਾ।
ਐਡਾ ਵੱਡਾ ਤਾਂ ਨਹੀਂ ਹੋਣਾ ਕਿਤੇ।
ਜਾੜ ਕਢਾਈ ਦੀ ਇਹਨੂੰ ਕਿਹਾ ਕਰਤਾਰ ਦੇ ਮਾਂ ਨੂੰ ਕਹੇ।
ਇਹਦੇ ਤਾਂ ਆਹ ਦੇਖ ਭੌਣ ਜੇ ਕਿੱਡੇ ਕਿੱਡੇ ਨੇ ਹਨਾ। ਗੱਲ ਤੇਰੀ ਪੱਕੀ ਹੈ, ਇਹ ਤਾਂ ਪੁਲੀ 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 ਹੀ ਲੈਂਦਾ ਹੋਣਾ ਪੂਰੀ ਦੀ ਪੂਰੀ।
ਮਰ ਗਿਆ, ਮਰ ਗਿਆ ਵਿਚਾਰਾ।